ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਜੋ ਹੋਇਆ, ਉਹ ਪੂਰੇ ਦੇਸ਼ ਨੇ ਦੇਖਿਆ। ਜਿਸ ਤਰ੍ਹਾਂ ਦੀਆਂ ਖੌਫਨਾਕ ਤਸਵੀਰਾਂ ਉੱਥੋਂ ਆਈਆਂ, ਉਹ ਦਿਲ ਨੂੰ ਝੰਜੋੜ ਦੇਣ ਵਾਲੀਆਂ ਨੇ। ਧਰਮਾਂ ਦੀ ਇਸ ਲੜਾਈ 'ਚ ਹਮੇਸ਼ਾ ਇੱਕ ਆਮ ਸਿੱਧਾ ਸਾਦਾ ਇਨਸਾਨ ਹੀ ਪੀਸਿਆ ਜਾਂਦਾ। ਪਹਿਲਗਾਮ 'ਚ ਜੋ ਹੋਇਆ, ਉਸ ਦੀ ਸ਼ੁਰੂਆਤ ਤੋਂ ਲੈ ਕੇ ਅੰਤ ਤੱਕ ਤੇ ਅੱਗੇ ਕੀ ਹੋਊ, ਇਸੇ ਦੇ ਬਾਰੇ ਵਿੱਚ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਅੱਜ ਤੋਂ ਤੀਹ ਸਾਲ ਪਹਿਲਾਂ ਚਾਰ ਜੁਲਾਈ ਉੱਨੀ ਸੌ ਪਚਾਨਵੇਂ ਨੂੰ ਛੇ ਟੂਰਿਸਟ ਕਸ਼ਮੀਰ ਦੇ ਵਿੱਚ ਘੁੰਮਣ ਲਈ ਜਾਂਦੇ ਨੇ। ਇਹਨਾਂ 'ਚੋਂ ਦੋ ਅਮਰੀਕਨ, ਦੋ ਬ੍ਰਿਟਿਸ਼ਰਸ, ਇੱਕ ਜਰਮਨ ਤੇ ਇੱਕ ਨਾਰਵੇ ਦਾ ਐਕਟਰ ਸੀ ਤੇ ਨਾਲ ਹੀ ਦੋ ਗਾਈਡ ਵੀ ਮੌਜੂਦ ਸੀ ਤੇ ਉਹ ਇਸੇ ਪਹਿਲਗਾਮ 'ਚ ਘੁੰਮਣ ਦੇ ਲਈ ਗਏ ਹੋਏ ਸੀ। ਤੇ ਇਸੇ ਦੌਰਾਨ ਚਾਲੀ ਆਤੰਕੀਆਂ ਦਾ ਇੱਕ ਗਰੁੱਪ ਆਉਂਦਾ ਤੇ ਗਨ ਪੁਆਇੰਟ ਦੇ ਉੱਤੇ ਇਹਨਾਂ ਸਭ ਨੂੰ ਕਿਡਨੈਪ ਕਰ ਲਿਆ ਜਾਂਦਾ ਤੇ ਫਿਰ ਸਰਕਾਰ ਤੋਂ ਮੰਗ ਕੀਤੀ ਜਾਂਦੀ ਹੈ ਕਿ ਉਸ ਸਮੇਂ ਦਾ ਜੈਸ਼-ਏ ਮੁਹੰਮਦ ਦਾ ਸਰਗਨਾ ਮੌਲਾਨਾ ਮਸੂਦ ਅਜ਼ਹਰ ਨੂੰ ਛੱਡਿਆ ਜਾਵੇ। ਇਸੇ ਤੋਂ ਬਾਅਦ ਨੈਗੋਸੀਏਸ਼ਨ ਸ਼ੁਰੂ ਹੋਈ, ਪਰ ਕੁਝ ਬਣਿਆ ਨਹੀਂ ਤੇ ਇੰਨੇ 'ਚ ਇੱਕ ਮਹੀਨੇ ਤੱਕ ਦਾ ਸਮਾਂ ਗੁਜ਼ਰ ਗਿਆ। ਇਸੇ ਤੋਂ ਬਾਅਦ ਤੇਰਾਂ ਅਗਸਤ ਉੱਨੀ ਸੌ ਪਚਾਨਵੇਂ ਨੂੰ ਨਾਰਵੇ ਦੇ ਐਕਟਰ ਹੈਂਸ ਕ੍ਰਿਸਚਨ ਐਸਲੋ, ਇਹਨਾਂ ਦੀ ਬੋਡੀ ਪਹਿਲਗਾਮ ਤੋਂ ਦੂਰ ਪਈ ਹੋਈ ਮਿਲਦੀ ਆ, ਪਰ ਸਿਰ ਮੌਜੂਦ ਨਹੀਂ ਸੀ। ਇਸ ਤੋਂ ਬਾਅਦ ਨੈਗੋਸੀਏਸ਼ਨ ਦੇ ਵਿੱਚ ਤੇਜ਼ੀ ਆਉਂਦੀ ਆ, ਪਰ ਸਤਾਰਾਂ ਅਗਸਤ ਉੱਨੀ ਸੌ ਪਚਾਨਵੇਂ ਨੂੰ ਇਸ ਘਟਨਾ ਤੋਂ ਚਾਰ ਦਿਨ ਬਾਅਦ ਇਹਨਾਂ ਚੋਂ ਇੱਕ ਅਮਰੀਕਨ ਸਿਟੀਜ਼ਨ ਜੌਨ, ਉਹ ਕਿਸੇ ਤਰੀਕੇ ਦੇ ਨਾਲ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਹੁਣ ਚਾਰ ਲੋਕ ਬਚੇ ਸੀ, ਪਰ ਇਸੇ ਤੋਂ ਬਾਅਦ ਆਤੰਕੀਆਂ ਦਾ ਬਿਆਨ ਆਉਂਦਾ ਕਿ ਸਰਕਾਰ ਇਸ 'ਚ ਇੰਟਰਸਟਡ ਨਹੀਂ ਆ, ਸੋ ਅਸੀਂ ਗੱਲਬਾਤ ਨਹੀਂ ਕਰਾਂਗੇ। ਇਸ ਗੱਲ ਨੂੰ ਅੱਜ ਤੀਹ ਸਾਲ ਹੋ ਚੁੱਕੇ ਨੇ ਤੇ ਉਹਨਾਂ ਬਾਕੀ ਬਚੇ ਚਾਰ ਦਾ ਕੀ ਹੋਇਆ, ਉਹ ਅੱਜ ਤੱਕ ਕਿਸੇ ਨੂੰ ਨਹੀਂ ਪਤਾ। ਤੇ ਅੱਜ ਫਿਰ ਤੀਹ ਸਾਲ ਬਾਅਦ ਇਸੇ ਪਹਿਲਗਾਮ 'ਚ ਪੰਜ ਤੋਂ ਛੇ ਆਤੰਕਵਾਦੀ ਆਉਂਦੇ ਨੇ ਤੇ ਕੋਹਰਾਮ ਮਚਾਉਂਦੇ ਨੇ। ਦਰਅਸਲ ਜੋ ਇਹ ਪਹਿਲਗਾਮ ਦਾ ਏਰੀਆ, ਉਸ ਦੇ ਚਾਰੋਂ ਪਾਸੇ ਜੰਗਲੀ ਜੰਗਲ ਮੌਜੂਦ ਨੇ, ਪਰ ਜਦੋਂ ਬਰਫ਼ ਪੈਂਦੀ ਆ ਤਾਂ ਸਰਦੀਆਂ ਦੇ ਵਿੱਚ ਇਸ ਇਲਾਕੇ 'ਚ ਕਰੀਬ ਦਸ ਦਸ ਫੁੱਟ ਤੱਕ ਬਰਫ਼ ਪੈ ਜਾਂਦੀ ਆ ਤੇ ਇਸੇ ਜੰਗਲ 'ਚ ਉਸ ਸਮੇਂ ਕਿਸੇ ਇਨਸਾਨ ਦਾ ਰਹਿ ਪਾਉਣਾ ਲਗਭਗ ਨਾਮੁਮਕਿਨ ਹੀ ਹੋ ਜਾਂਦਾ। ਤਾਂ ਜੋ ਵੀ ਆਤੰਕੀ ਮੌਜੂਦ ਹੁੰਦੇ ਨੇ, ਉਹ ਸਰਦੀਆਂ 'ਚ ਵਾਪਸ ਪਾਕਿਸਤਾਨ ਚਲੇ ਜਾਂਦੇ ਨੇ ਤੇ ਜਿਹੜੇ ਲੋਕਲ ਹੁੰਦੇ ਨੇ, ਉਹ ਕਸ਼ਮੀਰ ਦੇ ਵਿੱਚ ਆ ਜਾਂਦੇ ਨੇ, ਪਰ ਗਰਮੀਆਂ 'ਚ ਫਿਰ ਤੋਂ ਵਾਪਸ ਆਉਂਦੇ ਨੇ। ਤੇ ਇਹਨਾਂ ਦੀ ਟ੍ਰੇਨਿੰਗ ਕੁਝ ਇਸ ਤਰੀਕੇ ਨਾਲ ਹੁੰਦੀ ਆ ਕਿ ਇਹ ਨਾ ਤਾਂ ਸੜਕ ਦਾ ਇਸਤੇਮਾਲ ਕਰਦੇ ਨੇ ਤੇ ਨਾ ਹੀ ਗੱਡੀਆਂ ਚੱਲਦੇ ਨੇ। ਇਹਨਾਂ ਦੀ ਟ੍ਰੇਨਿੰਗ ਦੇ ਮੁਤਾਬਕ ਇਹ ਜੰਗਲ ਦੇ ਵਿੱਚ ਟੇਢੇ ਮੇਢੇ ਵੀ ਲਗਭਗ ਦਸ ਮਿੰਟ ਦੇ ਵਿੱਚ ਇੱਕ ਕਿਲੋਮੀਟਰ ਤੈਅ ਕਰ ਲੈਂਦੇ ਨੇ ਤੇ ਉਹ ਵੀ ਆਰਾਮ ਨਾਲ ਹੌਲੀ ਹੌਲੀ ਭੱਜ ਕੇ, ਜੇਕਰ ਇਹਨਾਂ ਦੇ ਪਿੱਛੇ ਕਿਸੇ ਪ੍ਰਕਾਰ ਮਿਲਟਰੀ ਜਾਂ ਫਿਰ ਪੁਲਿਸ ਲੱਗੀ ਹੋਵੇ। ਇਹ ਇਹਨਾਂ ਦੀ ਟ੍ਰੇਨਿੰਗ ਦਾ ਇੱਕ ਹਿੱਸਾ ਹੁੰਦਾ। ਤੇ ਮੰਨਿਆ ਜਾ ਰਿਹਾ ਕਿ ਲਾਸਟ ਈਅਰ ਅਕਤੂਬਰ ਦੇ ਅੰਤ 'ਚ ਤਿੰਨੋਂ ਆਤੰਕੀ ਸਰਹੱਦ ਪਾਰ ਕਰਕੇ ਭਾਰਤ ਦੇ ਵਿੱਚ ਆ ਗਏ ਸੀ ਤੇ ਇਸੇ ਤੋਂ ਬਾਅਦ ਅਲੱਗ-ਅਲੱਗ ਜਗ੍ਹਾ ਦੇ ਉੱਤੇ ਲੁਕਦੇ ਰਹੇ। ਇਹਨਾਂ ਦੀ ਲੋਕੇਸ਼ਨ ਦਾ ਪਤਾ ਕਰਨਾ ਵੀ ਬਹੁਤ ਜ਼ਿਆਦਾ ਮੁਸ਼ਕਲ ਆ, ਕਿਉਂਕਿ ਇਹ ਕੋਈ ਮੋਬਾਈਲ ਜਾਂ ਹੋਰ ਗੈਜਟ ਵਗੈਰਾ ਆਪਦੇ ਨਾਲ ਨਹੀਂ ਰੱਖਦੇ ਤੇ ਇਸੇ ਕਰਕੇ ਇਹਨਾਂ ਨੂੰ ਟਰੇਸ ਕਰ ਪਾਉਣਾ ਲਗਭਗ ਨਾਮੁਮਕਿਨ ਹੀ ਹੁੰਦਾ। ਤੇ ਇਹਨਾਂ ਨੇ ਅੱਗੇ ਕਿਸ ਨੂੰ ਕਿੱਥੇ ਤੇ ਕਿਸ ਜਗ੍ਹਾ ਦੇ ਉੱਤੇ ਮਿਲਣਾ, ਇਹ ਸਭ ਕੁਝ ਇਹਨਾਂ ਦਾ ਪਹਿਲਾਂ ਹੀ ਫਿਕਸ ਕੀਤਾ ਗਿਆ ਹੁੰਦਾ, ਪਹਿਲਾਂ ਤੋਂ ਹੀ ਸੈੱਟ ਹੁੰਦਾ। ਖਾਣ ਪੀਣ ਤੋਂ ਲੈ ਕੇ ਹਰ ਇੱਕ ਚੀਜ਼ ਪਹਿਲਾਂ ਹੀ ਤੈਅ ਕੀਤੀ ਗਈ ਹੁੰਦੀ ਆ ਕਿ ਜੇ ਤੁਸੀਂ ਜੰਗਲ ਦੇ ਵਿੱਚੋਂ ਤਾਂ ਜੰਗਲੀ ਚੀਜ਼ਾਂ ਹੀ ਖਾਣੀਆਂ। ਇਹਨਾਂ ਚੀਜ਼ਾਂ ਦੀ ਵੀ ਟ੍ਰੇਨਿੰਗ ਇਹਨਾਂ ਨੂੰ ਦਿੱਤੀ ਜਾਂਦੀ ਆ। ਇਹਨਾਂ ਦੇ ਵਿੱਚੋਂ ਤਿੰਨ ਆਤੰਕੀ ਲਸ਼ਕਰ ਤੋਇਬਾ ਦੇ ਟੀਆਰਐਫ ਵਿੰਗ ਦੇ ਨਾਲ ਰਿਲੇਟਡ ਸੀ ਤੇ ਮੰਨਿਆ ਜਾਂਦਾ ਕਿ ਪਾਕਿਸਤਾਨ ਆਰਮੀ ਇਹਨਾਂ ਨੂੰ ਟ੍ਰੇਨਿੰਗ ਦਿੰਦੀ ਆ। ਟੀਆਰਐਫ ਦਾ ਗਠਨ ਦੋ ਹਜ਼ਾਰ ਉੱਨੀ ਦੇ ਵਿੱਚ ਕੀਤਾ ਗਿਆ ਸੀ, ਜਦੋਂ ਕਸ਼ਮੀਰ ਨੂੰ ਸਟੇਟ ਤੋਂ ਹਟਾ ਕੇ ਉੱਤੇ ਤਿੰਨ ਸੌ ਸੱਤਰ ਵਾਲੀ ਗੱਲ ਸਾਹਮਣੇ ਆਈ ਸੀ।
ਇਸੇ ਦੇ ਖਿਲਾਫ ਟੀ ਆਰ ਐਫ ਨੂੰ ਖੜਾ ਕੀਤਾ ਗਿਆ ਸੀ ਪਾਕਿਸਤਾਨ ਦੇ ਦੁਆਰਾ। ਸ਼ੇਖ ਸ਼ਜਾਤ ਇਸ ਦਾ ਹੈੱਡ ਆ, ਜੋ ਕਿ ਇਸ ਵਕਤ ਪਾਕਿਸਤਾਨ ਦੇ ਵਿੱਚ ਮੌਜੂਦ ਆ ਤੇ ਉੱਥੋਂ ਹੀ ਇਹ ਇਸ ਨੂੰ ਆਪਰੇਟ ਵੀ ਕਰਦਾ। ਹੁਣ ਇਹ ਤਿੰਨੋਂ ਆਤੰਕੀ ਪਹਿਲਗਾਮ ਦੇ ਵਿੱਚ ਪਹੁੰਚਦੇ ਨੇ। ਇੱਥੇ ਦੋ ਰਿਪੋਰਟਸ ਮੌਜੂਦ ਨੇ। ਪਹਿਲੀ ਤਾਂ ਇਹ ਆ ਕਿ ਅਮਰਨਾਥ ਯਾਤਰਾ ਥੋੜੇ ਸਮੇਂ 'ਚ ਸ਼ੁਰੂ ਹੋਣ ਵਾਲੀ ਸੀ ਤੇ ਪਹਿਲਗਾਮ ਇਸ ਦਾ ਪਹਿਲਾ ਸਟਾਪ ਆ ਤੇ ਸ਼ਾਇਦ ਇਹਨਾਂ ਦਾ ਕੰਮ ਉਸੇ ਸਮੇਂ ਅਟੈਕ ਕਰਨਾ ਵੀ ਸੀ। ਦੂਜੇ ਪਾਸੇ ਅਨੰਤਨਾਗ, ਜਿਸ ਡਿਸਟ੍ਰਿਕਟ 'ਚ ਪਹਿਲਗਾਮ ਪੈਂਦਾ, ਉੱਥੇ ਪਿਛਲੇ ਕਾਫੀ ਸਮੇਂ ਤੋਂ ਜ਼ੀਰੋ ਟੈਰਰਿਸਟ ਐਕਟੀਵਿਟੀ ਦੀ ਰਿਪੋਰਟ ਮਿਲਦੀ ਆ, ਜਾਣੀ ਕਿ ਪਿਛਲੇ ਕਾਫੀ ਸਮੇਂ ਤੋਂ ਉੱਥੇ ਕੋਈ ਵੀ ਅਜਿਹੀ ਹਲਚਲ ਨਹੀਂ ਹੋਈ ਤੇ ਇਹੀ ਵਜ੍ਹਾ ਫੋਰਸ ਦੇ ਅਲਰਟ ਨਾ ਹੋਣ ਦੀ ਵੀ ਆ, ਕਿਉਂਕਿ ਉੱਨੀ ਸੌ ਪਚਾਨਵੇਂ ਦੇ ਉਸ ਇੰਸੀਡੈਂਟ ਤੋਂ ਬਾਅਦ ਅੱਜ ਤੱਕ ਬਹੁਤ ਸਾਰੇ ਅਟੈਕ ਹੁੰਦੇ ਰਹੇ ਨੇ, ਪਰ ਕਦੇ ਵੀ ਕਿਸੇ ਟੂਰਿਸਟ ਸਪੌਟ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਸੋ ਫੋਰਸ ਦੇ ਕੋਲ ਵੀ ਅਜਿਹੀ ਕੋਈ ਰਿਪੋਰਟ ਮੌਜੂਦ ਨਹੀਂ ਸੀ। ਦੂਸਰਾ, ਪਹਿਲਗਾਮ ਦਾ ਇਲਾਕਾ ਇੱਕ ਅਜਿਹੀ ਜਗ੍ਹਾ ਦੇ ਉੱਤੇ ਮੌਜੂਦ ਆ ਜਿੱਥੇ ਲੋਕ ਘੋੜਿਆਂ ਜਾਂ ਖੱਚਰਾਂ ਦੀ ਸਵਾਰੀ ਕਰਕੇ ਹੀ ਪਹੁੰਚ ਸਕਦੇ ਨੇ, ਨਾਰਮਲ ਨਹੀਂ ਪਹੁੰਚਿਆ ਜਾ ਸਕਦਾ। ਤੇ ਇੱਥੇ ਫੋਰਸ ਨੂੰ ਜਾਣਕਾਰੀ ਮਿਲਣ ਤੋਂ ਬਾਅਦ ਵੀ ਕਾਫੀ ਸਮਾਂ ਪਹੁੰਚਣ ਦੇ ਉੱਤੇ ਲੱਗ ਜਾਂਦਾ, ਤਾਂ ਫੋਰਸ ਵੀ ਤੁਰੰਤ ਉੱਥੇ ਪਹੁੰਚ ਨਹੀਂ ਸਕਦੀ ਤੇ ਇਹਨਾਂ ਆਤੰਕੀਆਂ ਨੂੰ ਇਹ ਗੱਲਾਂ ਪਤਾ ਸੀ। ਦੂਸਰਾ, ਪਹਿਲਗਾਮ ਕਾਫੀ ਵੱਡਾ ਇਲਾਕਾ ਤੇ ਇੱਥੇ ਟੂਰਿਸਟ ਵੀ ਕਾਫੀ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਆਉਂਦੇ ਨੇ। ਇਹ ਇੱਥੇ ਪਹੁੰਚਦੇ ਨੇ ਤੇ ਅੰਧਾਧੁੰਦ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ। ਇਹਨਾਂ ਤਿੰਨਾਂ ਦੇ ਨਾਲ ਦੋ ਲੋਕਲ ਹੋਰ ਵੀ ਮੌਜੂਦ ਸੀ, ਜੋ ਕਿ ਇਹਨਾਂ ਦੇ ਨਾਲ ਗਾਈਡ ਬਣ ਕੇ ਇੱਥੇ ਪਹੁੰਚੇ ਹੋਏ ਸੀ। ਜੋ ਵੀ ਵੀਡੀਓ ਸਾਹਮਣੇ ਆ ਰਹੀਆਂ ਨੇ, ਉਹਨਾਂ ਦੇ ਵਿੱਚ ਜੋ ਇਹ ਤਿੰਨੋਂ ਗੱਲਾਂ ਕਰ ਰਹੇ ਨੇ ਉਹ ਪਿਓਰ ਉਰਦੂ ਆ, ਜੋ ਪਾਕਿਸਤਾਨ ਦੇ ਵਿੱਚ ਬੋਲੀ ਜਾਂਦੀ ਹੈ, ਤੇ ਜਿਹੜੇ ਦੂਜੇ ਨੇ ਉਹ ਲੋਕਲ ਕਸ਼ਮੀਰੀ ਨੇ, ਕਿਉਂਕਿ ਉਹ ਕਸ਼ਮੀਰੀ ਦੇ ਵਿੱਚ ਹੀ ਗੱਲਬਾਤ ਕਰ ਰਹੇ ਨੇ। ਇਸ ਹਮਲੇ ਦੇ ਦੌਰਾਨ ਇਹਨਾਂ ਨੇ ਦਸ ਮਿੰਟ ਤੱਕ ਅੰਧਾਧੁੰਦ ਗੋਲੀਆਂ ਚਲਾਈਆਂ ਤੇ ਫਿਰ ਉਸੇ ਜੰਗਲ ਦੇ ਵਿੱਚ ਵਾਪਸ ਜਾ ਪਹੁੰਚੇ। ਹੁਣ ਤੱਕ ਰਿਪੋਰਟ ਇਹ ਵੀ ਆ ਕਿ ਇਹ ਉਸੇ ਜੰਗਲ 'ਚ ਮੌਜੂਦ ਨੇ, ਪਰ ਇਹ ਜੰਗਲ ਇੰਨਾ ਵਿਸ਼ਾਲ ਆ ਕਿ ਇੱਥੇ ਇਹਨਾਂ ਨੂੰ ਖੰਗਾਲ ਪਾਉਣਾ ਲਗਭਗ ਨਾਮੁਮਕਿਨ ਹੀ ਹੋ ਚੁੱਕਿਆ ਹੈ ਤੇ ਇਸ ਨੂੰ ਖੰਗਾਲਣ ਦੇ ਉੱਤੇ ਕਾਫੀ ਜ਼ਿਆਦਾ ਸਮਾਂ ਵੀ ਲੱਗੂਗਾ। ਤੇ ਹੁਣ ਇਹ ਸਭ ਆ ਜਿਹੜੇ ਉਹ ਉਚਾਈ ਵਾਲੀ ਜਗ੍ਹਾ ਦੇ ਵੱਲ ਜਾਣਗੇ ਜਿੱਥੇ ਠੰਡ ਵੀ ਹੋਰ ਜ਼ਿਆਦਾ ਮੌਜੂਦ ਹੁੰਦੀ ਆ। ਪਰ ਫੋਰਸ ਦੇ ਦੁਆਰਾ ਇਹ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਇਸ ਤੋਂ ਪਹਿਲਾਂ ਕਿ ਉਹ ਗਵਾਚ ਜਾਣ, ਇਸ ਤੋਂ ਪਹਿਲਾਂ ਇਹਨਾਂ ਨੂੰ ਦਬੋਚ ਲਿਆ ਜਾਵੇ, ਕਿਉਂਕਿ ਜੋ ਇਹਨਾਂ ਦੇ ਦੁਆਰਾ ਕੀਤਾ ਗਿਆ ਉਹ ਇਨਸਾਨੀਅਤ ਦੇ ਮੁਤਾਬਕ ਤਾਂ ਮਾਫੀ ਦੇ ਲਾਇਕ ਬਿਲਕੁਲ ਵੀ ਨਹੀਂ ਆ। ਤੇ ਹੁਣ ਐਨ ਆਈ ਏ ਦੀ ਟੀਮ ਨੂੰ ਇਸ ਦੀ ਜਾਂਚ ਸੌਂਪ ਦਿੱਤੀ ਗਈ ਆ। ਇਸ ਟੀਮ ਤੋਂ ਇਲਾਵਾ ਉੱਥੋਂ ਦੀ ਮਿਲਟਰੀ ਤੇ ਹੋਰ ਏਜੰਸੀਆਂ ਵੀ ਆਪਦਾ ਕੰਮ ਕਰ ਰਹੀਆਂ ਨੇ। ਤੇ ਕਿਉਂਕਿ ਜੋ ਤਿੰਨ ਆਤੰਕੀ ਨੇ ਉਹ ਸਿੱਧੇ ਤੌਰ ਦੇ ਉੱਤੇ ਪਾਕਿਸਤਾਨ ਨਾਲ ਰਿਲੇਟ ਕਰਦੇ ਨੇ, ਇਸੇ ਲਈ ਭਾਰਤ ਸਰਕਾਰ ਦੇ ਦੁਆਰਾ ਕਾਫੀ ਕਦਮ ਚੁੱਕੇ ਗਏ ਨੇ, ਜਿਵੇਂ ਐਮਬੈਸੀ ਦੇ ਵਿੱਚੋਂ ਆਪਦਾ ਸਟਾਫ ਘੱਟ ਕਰ ਦਿੱਤਾ ਗਿਆ, ਚੌਂਕੀਆਂ ਬੰਦ ਕਰ ਦਿੱਤੀਆਂ ਗਈਆਂ ਨੇ, ਟ੍ਰੇਡ ਵੀ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਸਿੰਧੂ ਨਦੀ ਦੇ ਪਾਣੀ ਨੂੰ ਵੀ ਰੋਕਣ ਦਾ ਫੈਸਲਾ ਲੈ ਲਿਆ ਗਿਆ। ਇਸ ਤੋਂ ਇਲਾਵਾ ਜੋ ਵੀ ਪਾਕਿਸਤਾਨੀ ਲੀਗਲੀ ਵੀਜ਼ਾ ਦੇ ਨਾਲ ਇੰਡੀਆ ਦੇ ਵਿੱਚ ਆਏ ਨੇ, ਉਹਨਾਂ ਨੂੰ ਵੀ ਵਾਪਸ ਅੜਤਾਲੀ ਘੰਟੇ ਦੇ ਵਿੱਚ ਵਾਪਸ ਜਾਣ ਦਾ ਟਾਈਮ ਦੇ ਦਿੱਤਾ ਗਿਆ ਹੈ। ਹੁਣ ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।